ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬੰਗਾ ਰੋਡ ਤੇ ਸਥਿਤ ਪ੍ਰਿੰਸ ਇੰਟਰਪ੍ਰਾਈਜ਼ਸ ਤੇ ਸਮੂਹ ਸਾਧ ਸੰਗਤ ਤੇ ਢੀਂਗਰਾ ਪਰਿਵਾਰ ਵੱਲੋਂ ਦੁੱਧ ਅਤੇ ਬਿਸਕੁਟ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਸਾਰੇ ਢੀਂਗਰਾ ਪਰਿਵਾਰ ਵੱਲੋਂ ਹਿੱਸਾ ਲਿਆ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦੇ, ਜੋ ਕਿ ਸਿੱਖ ਕੌਮ ਦੇ ਸਭ ਤੋਂ ਛੋਟੇ ਸ਼ਹੀਦ ਹੋਏ ਹਨ, ਜਿਹਦੀ ਯਾਦ ਨੂੰ ਸਮਰਪਿਤ ਬੰਗਾ ਰੋਡ ਤੇ ਪ੍ਰਿੰਸ ਇਲੈਕਟ੍ਰੋਨਿਕ ਦੇ ਅੱਗੇ ਸਮੂਹ ਸਾਧ ਸੰਗਤ ਤੇ ਢੀਂਗਰਾ ਪਰਿਵਾਰ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਹੁੰਮ ਹੁਮਾ ਕੇ ਦੁੱਧ ਦਾ ਲੰਗਰ ਛਕਿਆ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਇਹ ਜਿਹੜਾ ਅੱਜ ਲੰਗਰ ਲਗਾਇਆ ਗਿਆ ਹੈ, ਦੁੱਧ ਦਾ ਲੰਗਰ ਹੈ। ਆਪ ਜੀ ਦੀ ਸੇਵਾ ਅਤੇ ਹੋਰ ਸੰਗਤਾਂ ਅਤੇ ਢੀਂਗਰਾ ਪਰਿਵਾਰ ਵੱਲੋਂ ਸੇਵਾ ਲਗਾਈ ਗਈ ਹੈ। ਇਹ ਲੰਗਰ ਬੇਸਿਕਲੀ ਜੋ ਹੈ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਲਗਾਇਆ ਗਿਆ ਹੈ ਤੇ ਬੜੇ ਹੀ ਉਤਸ਼ਾਹ ਤੇ ਬਹੁਤ ਹੀ ਭਾਵਨਾ ਨਾਲ ਇਹ ਮਨਾਇਆ ਜਾ ਰਿਹਾ ਹੈ ਤੇ ਆਪ ਜੀ ਨੂੰ ਵੀ ਬੜੀ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਿੱਚ ਸ਼ਾਮਲ ਹੋਣ ਦੀ ਕਿਰਪਾ।